ਨਾ ਫਿਰ ਪੇ ਵਾਲਾ ਮੈਂ ਤੇਰੇ ਨਾਲ ਖੜਾ, ਹਰ ਕੋਈ ਕਮੀ ਤੇਰੀ ਪੂਰੀ ਕਰਦਾ। ਨਾ ਆਹ ਕੰਮ ਨਹੀਂ। ਡੈਡੀ ਜੀ ਪੂਰੇ ਹੋ ਗਏ, ਉਦੋਂ ਬਾਅਦ ਘਰ ਦੀ ਪੂਰੀ ਹੋ ਗਈ, 2.5 ਲੱਖ ਉਹਨਾਂ ਦੇ ਲੱਗ ਗਿਆ, ਉਦੋਂ ਬਾਅਦ ਦਿਨ ਬਸ ਡਾਊਨ ਹੀ ਹੁੰਦੇ ਰਹੇ।
4 ਮਹੀਨਿਆਂ 'ਚ 2.5 ਲੱਖ ਦੀ ਲਾਗਤ ਤੁਸੀਂ ਲਾਤੀ, ਪਰ ਫਿਰ ਵੀ ਨਹੀਂ ਬਚੀ।
ਹਾਂਜੀ,
ਕਿੰਨੀ ਉਮਰ ਸੀ ਉਹਨਾਂ ਦੀ?
ਬਸ ਹੋ ਗਈ 30 ਕੁ ਸਾਲ ਹੋ ਗਈ, 30 32 ਸਾਲ।
30-32 ਸਾਲ।
ਹਾਂ, ਬੱਚੇ ਦੋ ਹੈ ਜੀ।
ਅੱਛਾ, ਤੇ ਬੱਚੇ ਕਿੰਨੇ ਆ ਬਈ? ਅੱਛਾ, ਕੀ ਹੋਇਆ ਸੀ ਮੰਮੀ ਨੂੰ?
ਜੀ ਉਹ ਗੁਰਦੇ ਕੰਮ ਛੱਡ ਗਏ ਸੀ ਤੇ ਨਾਲੇ ਦੂਜੇ ਲੀਵਰ 'ਚ ਹੈ ਦੂਜਾ ਫੈਟ ਜੀ 'ਚ ਤੇ ਕਾਲਾ ਪੀਲੀਆ ਸੀ।
ਤੇ ਖਰਚਾ ਪਾਣੀ ਕਿਵੇਂ ਕਰਦੇ ਹੋ?
ਸਰ ਜੀ ਇਵੇਂ ਹੀ ਆ, ਗੱਡੀ ਦੇ ਸਿਰ 'ਤੇ ਸੀ ਦੀਦੀ ਮੇਰਾ ਸਰ,
ਤੇ ਰਹਿੰਦੀ ਖੁੰਦੀ ਮਾੜੇ ਕਰਮਾਂ ਨੂੰ ਉਹ ਵੀ ਸੜ ਗਈ।
ਉਹ ਵੀ ਸੜ ਗਈ ਜੀ।
ਹਾਥੀ ਲਿਆ ਚਲਾਉਣ ਵਾਸਤੇ ਵੀ ਮੇਰਾ ਗੁਜ਼ਾਰਾ ਚੱਲ ਜੂਗਾ ਜੀ।
ਅੱਛਾ। ਹੂੰ
ਉਹ ਵੇਖੋ ਜੀ, ਉੱਥੇ ਲੈ ਕੇ ਗਿਆ ਗੰਗਾ ਨਗਰ, ਉੱਥੇ ਉਹਨਾਂ ਜੇ ਚਲਾਨ ਕੱਟਤਾ ਜੀ, 20-25 ਹਜ਼ਾਰ ਰੁਪਈਆ ਭਰਨ ਲੱਗ ਗਿਆ ਉਹਨੇ ਤੇ ਉਹ ਛੁਡਾ ਕੇ ਵਾਪਸ ਲੈ ਕੇ ਆਉਂਦਾ ਸੀ ਤੇ ਆਹ ਨਤੀਜਾ ਡੇਗਾ ਪੈ ਗਈ।
ਹੂੰ ਹੂੰ ਹੂੰ
ਹੁਣ ਇਹਦੇ ਕੋਲ ਕੋਈ ਸਾਧਨ ਨਹੀਂ ਗਾ ਜੀ ਵਿਚਾਰੇ ਕੋਲ ਰੋਟੀ।
ਕੁਛ ਦੇ ਲਈ ਸੀ।
ਕਿਸ਼ਤਾਂ ਦੇ 1.5 ਲੱਖ ਰੁਪਇਆ ਲੋਨ 'ਤੇ ਆ, 1.5 ਲੱਖ ਰੁਪਇਆ ਲੋਨ ਹਜੇ ਵੀ ਦੇਣਾ, 8,000 ਰੁਪਇਆ ਮਹੀਨੇ ਦੀ ਕਿਸ਼ਤ ਹੈ ਜੀ।
ਹੁਣ ਫਿਰ ਪੁੱਤ ਬਣਾਉਂਦਾ ਰੋਟੀ?
ਇਹ ਹੁੰਦਾ ਬਾਹਰ ਮਰੇ ਹੈ, ਰੋਟੀ ਬਣਾਉਂਦਾ, ਇਹ ਲੀੜੇ ਧੋਂਦਾ।
ਹੂੰ। ਅੱਛਾ, ਦੇਖਿਆ ਨਹੀਂ ਜਾਂਦਾ ਇਹ ਚੀਜ਼ਾਂ ਦੇਖੀਆਂ ਨਹੀਂ ਬਹੁਤ।
ਨਹੀਂ ਦੇਖੀ, ਨਹੀਂ ਦੇਖੀ ਜਾਂਦੀਆਂ।
ਹੂੰ।
ਨਾ ਮਰਦੀ, ਮੈਂ ਮਰਦੀ।
ਹਾਏ ਹਾਏ। ਸਤਿ ਸ਼੍ਰੀ ਅਕਾਲ ਜੀ, ਮੈਂ ਗਗਨ ਸਿੱਧੂ, ਤੁਸੀਂ ਦੇਖ ਰਹੇ ਹੋ Liv On. ਇਸ ਵਕਤ ਮੈਂ ਪਿੰਡ ਪਾਕਾਂ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਮੌਜੂਦ ਹਾਂ। ਮੇਰੇ ਨਾਲ ਇਹ ਬਾਈ ਬੈਠਾ ਹੈ। ਇਹ ਬਾਈ ਦੇ ਘਰ ਦੇ ਹਾਲਾਤ ਹੈ ਜਿਹੜੇ ਉਹ ਕਾਫੀ ਤਰਸਯੋਗ ਨੇ, ਔਰ ਕਹਿੰਦੇ ਹੁੰਦੇ ਆ ਕਿ ਜਦੋਂ ਬੰਦੇ ਦੇ ਉੱਤੇ ਕੋਈ ਵਿਪਤਾ ਪੈਂਦੀ ਹੈ ਤੇ ਫਿਰ ਮਾੜੇ ਦੇ ਨਾਲ ਮਾੜਾ ਹੀ ਹੁੰਦਾ ਤੁਰਿਆ ਆਉਂਦਾ ਹੈ। ਬਾਈ ਦੇ ਨਾਲ ਇਹ ਚੀਜ਼ਾਂ ਇਹਨਾਂ ਦੇ father ਦੀ ਡੈਥ ਵੇਲੇ ਤੋਂ ਸ਼ੁਰੂ ਹੁੰਦੀਆਂ, ਫਿਰ ਇਹਨਾਂ ਦੇ ਘਰ ਵਾਲੀ ਬਹੁਤ ਭਿਆਨਕ ਬਿਮਾਰੀ ਦਾ ਸ਼ਿਕਾਰ ਹੁੰਦੀ ਹੈ ਤੇ ਉਹਦੀ ਮੌਤ ਹੋ ਜਾਂਦੀ ਹੈ, ਤੇ ਹੁਣ ਮਾਂ ਹੈ ਜਿਹੜੀ ਉਹ ਮੰਜੇ ਤੇ ਪਈ ਹੈ, ਉਹਦੇ ਗੁਰਦੇ ਖਰਾਬ ਨੇ ਤੇ ਛੋਟੇ ਛੋਟੇ ਬੱਚਿਆਂ ਦਾ ਪਾਲਣ ਪੋਸ਼ਣ ਆਪ ਕਰਦਾ, ਰੋਟੀ ਪਾਣੀ ਆਪ ਬਣਾਉਂਦਾ ਹੈ। ਤੇ ਇੱਕ ਘਟਨਾ, ਇਹਦੀ ਗੱਡੀ ਸੜ ਜਾਂਦੀ ਹੈ। ਗੱਡੀ ਹੀ ਇਹਦਾ ਇੱਕ ਆਮਦਨ ਦਾ ਸਾਧਨ ਸੀ, ਕੋਈ ਪੈਲੀ ਬੰਨਾ ਨਹੀਂ ਸੀ। ਸਾਰੀ ਗੱਲਬਾਤ ਕਰਾਂਗੇ ਬਾਈ ਦੇ ਨਾਲ। ਸਭ ਤੋਂ ਪਹਿਲਾਂ ਸਵਾਗਤ ਕਰਦੀ ਹਾਂ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ
ਬਾਈ, ਜਿਵੇਂ ਮੈਂ ਦੱਸਿਆ ਵੀ ਸ਼ੁਰੂਆਤ ਤੋਂ ਜਦੋਂ ਮਾੜੇ ਦਿਨ ਸ਼ੁਰੂ ਹੋਣ ਲੱਗੇ, ਉਦੋਂ ਬਾਅਦ ਚ ਮਾੜੇ ਹੀ ਹੁੰਦੇ ਤੁਰੇ ਆਏ ਹੈ। ਸਭ ਤੋਂ ਪਹਿਲਾਂ father ਸਾਹਿਬ ਨੂੰ ਕੀ ਹੁੰਦਾ ਹੈ? ਜ਼ਮੀਨ ਜਾਇਦਾਦ ਆਪਣੇ ਕੋਲ ਕੋਈ ਹੈ ਜਾਂ ਹੈ ਨਹੀਂ?
ਦੀਦੀ। ਹੈ ਨਹੀਂ, ਜ਼ਮੀਨ ਹੈ ਨਹੀਂ ਮੇਰੇ ਕੋਲ ਪੂਰਾ।
ਹੈ ਨਹੀਂ। father ਸਾਹਿਬ ਦੀ ਮੌਤ ਤੋਂ ਬਾਅਦ ਇਹ ਦਿਨ ਸ਼ੁਰੂ ਹੋਏ।
ਹਾਂਜੀ, ਜੋ ਡੈਡੀ ਜੀ ਪੂਰੇ ਹੋ ਗਏ, ਉਦੋਂ ਬਾਅਦ ਘਰ ਦੀ ਪੂਰੀ ਹੋ ਗਈ, 2.5 ਲੱਖ ਉਹਨਾਂ ਦੇ ਲੱਗ ਗਿਆ, ਉਦੋਂ ਬਾਅਦ ਦਿਨ ਬਸ ਡਾਊਨ ਹੀ ਹੁੰਦੇ ਰਹੇ।
father ਸਾਹਿਬ ਦੀ ਡੈਥ ਕਿਵੇਂ ਹੁੰਦੀ ਹੈ?
ਬਸ ਉਹਨੂੰ ਐਵੇਂ ਅਟੈਕ ਹੀ ਹੋ ਗਿਆ, ਬਿਮਾਰੀ ਨਾਲ ਜੂਝ ਗਏ ਅਤੇ ਬਸ ਕਾਲਾ ਪੀਲੀਆ ਆ ਗਿਆ, ਕਾਲੇ ਪੀਲੀਏ ਤੋਂ ਬਸ ਫੰਕਸ਼ਨ ਬਣ ਗਈ ਉਹਨਾਂ ਦੇ, ਫੰਕਸ਼ਨ ਤੋਂ ਉਹਨਾਂ ਦੀ ਮੌਤ ਹੋ ਗਈ।
ਅੱਛਾ, ਤੇ ਘਰ ਵਾਲੀ ਨੂੰ ਕੀ ਹੋ ਗਿਆ ਸੀ?
ਘਰ ਦੇ ਬੁਖਾਰ 'ਚ, ਬੁਖਾਰ ਤੋਂ ਗੁਰਦੇ ਵੀ ਕੰਮ ਛੱਡ ਗਏ, ਉਹਦਾ ਲੀਵਰ ਵੀ ਕੰਮ ਛੱਡ ਗਏ।
ਅੱਛਾ, ਕਿੰਨਾ ਕੁ ਚਿਰ ਮਤਲਬ ਇਲਾਜ ਕਰਾਉਂਦੇ ਰਹੇ ਤੁਸੀਂ?
ਮੈਂ ਉਹਨਾਂ ਦੇ 4 ਕੁ ਮਹੀਨੇ ਕਰਾਇਆ, 4 ਮਹੀਨੇ ਬਾਅਦ ਮੈਨੂੰ।
4 ਮਹੀਨਿਆਂ 'ਚ 2.5 ਲੱਖ ਦੀ ਲਾਗਤ ਤੁਸੀਂ ਲਾਤੀ, ਪਰ ਫਿਰ ਵੀ ਨਹੀਂ ਬਚੀ।
ਹਾਂਜੀ,
ਕਿੰਨੀ ਉਮਰ ਸੀ ਉਹਨਾਂ ਦੀ?
ਬਸ ਹੋ ਗਈ 30, 32 ਕੁ ਸਾਲ ਹੋ ਗਈ, 30 32 ਸਾਲ।
30-32 ਸਾਲ।
ਹਾਂ, ਬੱਚੇ ਦੋ ਹੈ ਜੀ ਮੇਰੇ, ਦੋਵੇਂ ਮੁੰਡੇ ਆ।
ਅੱਛਾ, ਤੇ ਬੱਚੇ ਕਿੰਨੇ ਆ ਬਈ? ਮੁੰਡਾ ਤੇ ਕੁੜੀ? ਮੁੰਡੇ ਕਿੰਨੇ ਕਿੰਨੇ ਸਾਲ ਦੀ ਉਮਰ?
ਇੱਕ ਹੈਗਾ 8 ਸਾਲਾਂ ਦਾ, ਇੱਕ ਹੈਗਾ ਮੇਰਾ 10 ਸਾਲਾਂ ਦਾ ਜੀ।
ਅੱਛਾ, ਪੜ੍ਹਦੇ ਆ?
ਹਾਂਜੀ, ਪੜ੍ਹਦੇ।
ਰੋਟੀ ਪਾਣੀ ਕਹਿੰਦੇ ਆਪ ਹੀ ਬਣਾ ਕੇ ਫਿਰ ਤੋਰਦੇ ਹੋ?
ਹਾਂਜੀ, ਮੈਂ ਆਪ ਹੀ ਬਣਾਉਣਾ।
ਕੋਈ ਚਾਚੀ ਤਾਈ, ਕੋਈ ਮਾਮੀ, ਭੂਆ, ਫੂਫੀ ਕੋਈ ਵੀ ਨਹੀਂ ਆ?
ਨਹੀਂ ਜੀ, ਮੇਰੇ ਇੱਥੇ ਕੋਈ ਵੀ ਨਹੀਂ ਹੈਗਾ ਮੇਰਾ।
ਹੈ ਹੀ ਨਹੀਂ ਜਾਂ ਮਾੜੇ ਟਾਈਮਾਂ 'ਚ ਨਹੀਂ ਕੋਈ ਆਉਂਦਾ?
ਮੇਰੇ ਚਾਚਾ ਤਾਇਆ ਹੀ ਹੈ ਨਹੀਂ ਗਾ ਜੀ ਮੇਰਾ ਕੋਈ।
ਹੈ ਨਹੀਂ। ਅੱਛਾ, ਇਕੱਲੇ ਹੀ ਹੋ?
ਹਾਂਜੀ।
ਅੱਛਾ ਬਈ, ਹੁਣ ਮੈਂ ਆਈ ਘਰੇ ਤੇ ਹਾਲਾਤ ਹੁਣ ਵੀ ਬਹੁਤ ਮਾੜੇ ਆ। ਹੁਣ ਫਿਰ ਮਾਤਾ, ਤੁਹਾਡੀ ਮਾਂ ਹੈ ਜਿਹੜੀ, ਉਹ ਬਿਮਾਰੀ ਨਾਲ ਜੂਝ ਰਹੀ ਹੈ, ਉਹਨਾਂ ਨੂੰ ਕੀ ਸਮੱਸਿਆ ਆ?
ਹਾਂਜੀ ਦੀਦੀ, ਉਹਦੇ ਵੀ ਦੀਦੀ ਗੁਰਦੇ ਕੰਮ ਛੱਡੀ, ਪਠੇਲੀ ਵੀ ਕੰਮ ਛੱਡਿਆ, ਖੂਨ ਵੀ ਨਾ 3 ਗ੍ਰਾਮ ਹੀ ਹੈ।
ਅੱਛਾ।
ਰਿਪੋਰਟਾਂ ਪਈਆਂ ਆਪਣੇ ਕੋਲ।
ਅੱਛਾ, ਗੁਰਦੇ ਵੀ ਕੰਮ ਛੱਡ ਗਏ ਤੇ ਉਹ ਵੀ ਬਸ ਹੁਣ ਮੰਜੇ ਤੇ ਆ।
ਹਾਂਜੀ। ਹਾਂਜੀ।
ਕਿੱਥੋਂ ਚੱਲਦੀ ਹੈ ਬਈ ਦਵਾਈ ਫਿਰ?
ਹਬੋਰੋਂ ਦੀਦੀ।
ਹਬੋਰੋਂ। ਫਿਰ ਖਰਚਾ ਪਾਣੀ ਕਿਵੇਂ ਕਰਦੇ ਹੋ?
ਸਰ ਜੀ ਇਵੇਂ ਹੀ ਆ, ਗੱਡੀ ਦੇ ਸਿਰ 'ਤੇ ਸੀ ਦੀਦੀ ਮੇਰਾ ਸਾਰਾ।
ਤੇ ਰਹਿੰਦੀ ਖੁੰਦੀ ਮਾੜੇ ਕਰਮਾਂ ਨੂੰ ਉਹ ਵੀ ਸੜ ਗਈ।
ਉਹ ਵੀ ਸੜ ਗਈ ਜੀ।
ਅੱਛਾ, ਇਹ ਕਿੱਥੇ ਗਏ ਸੀ ਬਈ, ਕਿਵੇਂ ਸੜੀ?
ਮੈਂ ਗੰਗਾ ਨਗਰ ਗਿਆ ਦੀਦੀ, ਦਸ ਬੜੇ ਕੱਦੂ ਭਰ ਕੇ।
ਹੂੰ। ਅੱਛਾ,
ਉੱਥੇ DTO sir ਟੱਕਰ ਗਿਆ, ਉਹਨਾਂ ਚਲਾਨ ਕੱਟਦਾ 25,000 ਦਾ। ਪੈਰਾਂ 'ਚ ਚੱਪਲਾਂ ਪਾਈਆਂ ਸੀ, ਤਿੰਨ ਬੰਦੇ ਅੱਗੇ ਬੈਠੇ ਸਨ ਅਤੇ ਓਵਰਲੋਡ ਗੱਡੀ ਥੋੜ੍ਹੀ ਸੱਤ ਚਾਰ।
ਰਾਜਸਥਾਨ ਚ ਗਏ ਸੀ, ਚੱਪਲਾਂ ਪਾ ਕੇ ਤੁਸੀਂ ਗੱਡੀ ਚਲਾ ਰਹੇ ਸੀ, ਇਹ ਚਲਾਨ ਹੋ ਗਿਆ।
ਹਾਂਜੀ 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 ਹਾਂਜੀ।
ਤਿੰਨ ਜਾਣੇ ਤੁਸੀਂ ਬੈਠੇ ਸੀ ਤਾਂ, ਤੇ ਇੱਕ ਓਵਰਲੋਡ ਸੀ। ਅੱਛਾ।
DTO sir ਨੇ 25,000 ਦਾ ਚਲਾਨ ਕੱਟਤਾ ਜੀ।
ਅੱਛਾ, ਉਹਦੇ ਕੋਈ ਕਾਗਜ਼ ਪੱਤਰ ਸੜ ਗਏ।
28 ਤਰੀਕ ਨੂੰ ਉਹ ਵਿੱਚੇ ਗੱਡੀ ਦੇ ਸੜ ਗਏ ਦੀਦੀ।
ਅੱਛਾ, ਆਉਂਦੇ ਆਉਂਦੇ ਫਿਰ ਗੱਡੀ ਨੂੰ ਅੱਗ ਲੱਗ ਗਈ।
ਹਾਂਜੀ, 28 ਤਰੀਕ ਨੂੰ ਗੱਡੀ ਫੜੀਚੀ ਹੈ ਜੀ ਅਤੇ 12 ਤਰੀਕ ਨੂੰ ਮੈਂ ਲੈ ਕੇ ਤੁਰਿਆ ਆਉਂਦਾ, 11 ਤਰੀਕ ਨੂੰ ਮੇਰਾ ਬੀਮਾ ਲੰਘ ਗਿਆ ਗੱਡੀ ਦਾ ਜੀ।
ਅੱਛਾ, ਫਿਰ ਅੱਗ ਕਿਵੇਂ ਪਈ, ਅੱਗ ਪੈਣ ਦਾ ਕਾਰਨ?
ਸਪਾਰਕ ਦੇ ਗਈਆਂ ਤਾਰਾਂ ਜੀ ਅੰਦਰ।
ਅੱਛਾ, ਫਿਰ ਅੰਦਰਲੇ ਪਾਸੇ ਅੱਗ ਲੱਗੀ?
ਹਾਂਜੀ, ਅੰਦਰਲੇ ਪਾਸੇ ਜੀ,
ਅੱਛਾ, ਫਿਰ ਕਿਵੇਂ ਬਚਤ ਕਿਵੇਂ ਹੋਈ ਬਈ, ਕਿ ਕਿਹੜੇ ਰੋਡ ਤੇ ਸੀ, ਕਿੱਥੇ ਜੇ ਸੀ?
ਮੋਹਲਾਂ ਦੇ ਰੱਤੇ ਟਿੱਬੇ ਰਸਨ 'ਚ ਦੀਦੀ।
ਅੱਛਾ।
ਅਤੇ ਉੱਥੇ ਮੈਂ ਬਾਹਰ ਨਿਕਲਿਆ ਅਤੇ ਉਸ ਬੰਦਿਆਂ ਨੇ ਅੱਗ ਬੁਝਾਈ ਹੈ ਜੀ। ਪਿੰਡ ਵਾਲੇ ਆ ਗਏ, ਢਾਣੀ ਵਾਲੇ ਆ ਗਏ ਸੀ, ਉਹਨਾਂ ਨੇ ਸਹਾਇਤਾ ਕਰਕੇ ਅੱਗ ਬੁਝਾਤੀ ਗੱਡੀ।
ਅੱਛਾ, ਇਹਦੇ ਤੋਂ ਬਈ ਫਿਰ ਕਿਵੇਂ ਤੁਸੀਂ ਕਿਰਾਇਆ ਪਾਉਂਦੇ ਸੀ ਜਾਂ ਕਿਰਾਇਆ?
ਕਿਰਾਏ ਦੀਦੀ, ਮੈਂ ਕਿਰਾਇਆ ਹੀ ਵਾਹੁਣਾ ਹੈ।
ਜਿਹੜਾ ਤੁਸੀਂ ਆਹ ਲੈ ਕੇ ਗਏ ਸੀ ਸਬਜ਼ੀ ਸੁਬਜੀ, ਉਹ ਕਿਸੇ ਦੀ ਸੀ?
ਕਿਸੇ ਦੀ ਸੀ।
ਅੱਛਾ, ਤੇ ਚਲਾਨ ਤੁਹਾਨੂੰ ਭਰਨਾ ਪਿਆ।
ਚਲਾਨ ਮੈਨੂੰ ਭਰਨਾ ਪੈਂਦਾ।
ਕਿਆ ਬਾਤ ਹੈ, ਮਤਲਬ ਫਿਰ ਇੰਨਾ ਤਾਂ ਤੁਸੀਂ ਕਮਾਇਆ ਹੀ ਨਹੀਂ ਹੋਣਾ ਇੰਨੇ ਗੱਡੀ ਦੇ ਵਿੱਚੋਂ।
ਨਹੀਂ ਦੀਦੀ, ਨਹੀਂ ਕਮਾਇਆ ਇੰਨਾ।
25,000 ਤਾਂ ਤੁਸੀਂ ਬਣਾਇਆ ਹੀ ਨਹੀਂ ਹੋਣਾ ਇਸ ਗੱਡੀ ਚੋਂ।
ਨਹੀਂ ਦੀਦੀ।
ਤੇ ਫਿਰ ਗੱਡੀ ਜਦੋਂ ਲਈ ਸੀ ਬਈ, ਫਿਰ ਕਿਸ਼ਤਾਂ ਕੁਸ਼ਤਾਂ ਤੇ ਲਈ ਸੀ?
ਕਿਸ਼ਤਾਂ ਦੇ 1.5 ਲੱਖ ਰੁਪਇਆ ਲੋਨ 'ਤੇ ਆ, 1.5 ਲੱਖ ਰੁਪਇਆ ਲੋਨ ਹਜੇ ਵੀ ਦੇਣਾ ਮੈਂ, 8,000 ਰੁਪਇਆ ਮਹੀਨੇ ਦੀ ਕਿਸ਼ਤ ਹੈ ਜੀ।
ਅੱਛਾ, ਗੱਡੀ ਖਤਮ ਹੋ ਗਈ ਤੇ ਕਿਸ਼ਤਾਂ ਹਜੇ ਚੱਲੀ ਜਾਂਦੀਆਂ।
ਖਤਮ, ਕਿਸ਼ਤਾਂ ਚੱਲੀ ਜਾਂਦੀਆਂ
ਕਿੰਨੀਆਂ ਕੁ ਰਹਿੰਦੀਆਂ ਸੀ ਬਈ ਹਜੇ?
ਹੈ, 1.5 ਲੱਖ ਦੀਆਂ ਕਿਸ਼ਤਾਂ ਪਈਆਂ।
1.5 ਲੱਖ ਦੀਆਂ ਕਿਸ਼ਤਾਂ ਪਈਆਂ ਹਲੇ।
ਹਾਂਜੀ,
ਠੀਕ ਹੈ, ਤੇ ਹੁਣ ਇਹ ਖਤਮ ਹੈ?
ਖਤਮ ਹੈ ਦੀਦੀ ਆਹ ਤਾਂ।
ਅੱਛਾ, ਅੱਛਾ ਬਈ, ਅਸੀਂ ਨਾ ਪਿੰਡ ਦੇ ਵਿੱਚ ਵੀ ਜਦੋਂ ਆਏ ਸੀ ਤੇ ਅਸੀਂ ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਸੀ ਤੇ ਤੁਹਾਡਾ ਨਾ ਇਹ ਇਲਾਕਾ ਸੇਮ ਵਾਲਾ ਹੈ ਹਨਾ?
ਹਾਂਜੀ ਦੀਦੀ।
ਉਹਦੇ ਕਰਕੇ ਕਹਿੰਦੇ ਪੈਲੀ ਜਦੋਂ ਤੁਹਾਡੇ father ਸਾਹਿਬ ਬਿਮਾਰ ਹੋਏ ਆ, ਜਿਹੜੀ ਕੋਈ ਥੋੜੀ ਘਣੀ ਪੈਲੀ ਸੀ ਸੇਮ ਕਰਕੇ ਉਹ ਵੀ ਸਸਤੀ ਵਿਕ ਗਈ ਸੀ।
ਹਾਂ ਹਾਂ, ਉਹ ਵੀ ਵੇਚ ਗਈ ਦੀਦੀ, ਡੈਡੀ ਤੇ ਲੱਗ ਗਈ ਉਹਦੇ, ਘਰਦਿਆਂ ਦੇ ਡੈਡੀ ਦੋਵਾਂ ਤੇ ਲੱਗ ਗਈ।
ਅੱਛਾ
ਇਹ ਟਾਈਮ ਹੁਣ ਤਾਂ ਮੇਰੇ ਲੱਗ ਪਸ਼ੂ ਵੀ ਨਹੀਂ, ਗਾਂ ਹੈਗੀ ਸੀ ਉਹ ਹੀ ਵੇਚ ਕੇ ਮਾਤਾ ਤੇ ਲਾਤੀ, ਇੱਕ ਗਾਂ ਮੇਰੀ ਮਰ ਗਈ ਹੈ ਜੀ।
ਅੱਛਾ ਅੱਛਾ, ਫਿਰ ਹੁਣ ਬੱਚਿਆਂ ਦੀ ਪੜ੍ਹਾਈ ਦਾ ਖਰਚਾ ਕਿੱਥੋਂ ਚੱਕਦੇ ਹੋ?
ਹਾਂਜੀ, ਹੋਰ ਦੀਦੀ ਬਾਹੀ ਮੈਂ ਕਦੇ ਦਿਹਾੜੀ ਧੱਪਾ ਹੀ ਹੈ ਜੀ,
ਅੱਛਾ, ਦਿਹਾੜੀ ਜਾਂਦੇ ਹੋ।
ਜਾਣਾ ਪੈਂਦਾ। ਹੁਣ ਗੱਡੀ ਦਾ ਸਾਧਨ ਖੜ੍ਹ ਗਿਆ ਦੀਦੀ, ਪਹਿਲਾਂ ਗੱਡੀ ਦਾ ਸਾਧਨ ਹੈਗਾ ਸੀ, ਹੁਣ ਖੜ੍ਹੀ ਗੱਡੀ।
ਪਰਿਵਾਰਕ ਪਿਛੋਕੜ ਬਾਈ ਜ਼ਿਮੀਂਦਾਰਾਂ ਦੇ ਘਰਾਂ ਚੋਂ ਸੀ ਆਪਾਂ?
ਹਾਂ ਹਾਂਜੀ, ਜ਼ਿੰਮੇਦਾਰੀ ਸੀ।
ਅੱਛਾ, ਬਚਪਨ ਤੋਂ ਹੀ ਇਹ ਚੀਜ਼ਾਂ ਵੇਖੀਆਂ ਜਾਂ ਬਚਪਨ ਤੋਂ ਚ ਤਾਂ ਜਦੋਂ ਜ਼ਮੀਨ ਸੀਗੀ ਵਧੀਆ ਤੁਸੀਂ
ਉਦੋਂ ਠੀਕ ਸੀ, ਹੁਣ ਜਦੋਂ ਡੈਡੀ ਪੂਰਾ ਗਿਆ ਹੁਣ ਤਾਂ ਅਸਲ ਮੈਂ ਤੰਗ ਹੈ ਜੀ, ਹੁਣ ਤਾਂ ਬਹੁਤ ਔਖੇ ਹੈ ਜੀ।
ਪਿੰਡ 'ਚ ਦਿਹਾੜੀ ਦੱਪੇ ਤੇ ਜਾਂਦੇ ਹੋ ਫਿਰ?
ਜਾਂਦੇ ਗੱਡੀ ਇਹ ਸਾਧਨ ਹੈ, ਹੁਣ ਤਾਂ ਦਿਹਾੜੀ ਜਾਣਾ ਪੈਣਾ ਦੀਦੀ, ਕੋਈ ਸਾਧਨ ਹੀ ਨਹੀਂ ਮੇਰੇ ਕੋਲ।
ਅੱਛਾ, ਕੋਈ ਕੰਮਕਾਰ ਵੀ ਨਹੀਂ ਆ। ਪੜ੍ਹੇ ਕਿੰਨਾ ਸੀ ਬਈ ਤੁਸੀਂ?
ਦੀਦੀ ਪੰਜ ਪੜ੍ਹਿਆ।
ਪੜ੍ਹੇ ਵੀ ਨਹੀਂ ਸੀ, ਸਾਰੇ ਪਾਸੋਂ ਮਾਰ ਪੈਂਦੀ ਰਹੀ।
ਨਹੀਂ ਪੜ੍ਹੇ, ਪਈ ਗਈ।
ਅੱਛਾ, ਹੁਣ ਬੱਚੇ ਫਿਰ ਸਰਕਾਰੀ ਸਕੂਲ 'ਚ ਪੜ੍ਹਦੇ?
ਸਰਕਾਰੀ ਪੜ੍ਹਦੇ ਦੀਦੀ।
ਕੋਈ ਖਰਚਾ ਪਾਣੀ ਤਾਂ ਨਹੀਂ ਫਿਰ ਉਹਨਾਂ ਦਾ ਆਉਂਦਾ ਹੋਣਾ?
ਨਹੀਂ ਆਉਂਦਾ ਜੀ, ਕਿਤਾਬਾਂ ਕਤੂਬਾਂ ਦਾ, ਕਾਪੀਆਂ ਕੂਪੀਆਂ ਦਾ ਤਾਂ ਆਉਂਦਾ ਹੀ ਹੈ ਦੀਦੀ।
ਅੱਛਾ, ਬਸ ਉਹਨਾਂ ਕੁ ਕਰ ਲੈਂਦੇ ਹੋ।
ਹਾਂਜੀ, ਉਹਨਾਂ ਕੋਲ ਗੱਡੀ ਦਾ ਸਾਧਨ ਹੈਗਾ, ਚੱਲ ਚਾਰ ਆ ਜਾਂਦੇ ਸੀ, ਸਰਕਲ ਚੱਲੀ ਜਾਂਦਾ।
ਸਰਕਲ ਚੱਲੀ ਜਾਂਦਾ ਸੀ। ਠੀਕ ਹੈ। ਤੇ ਮਾਤਾ ਕਿੰਨੇ ਕੁ ਸਾਲ ਹੋ ਗਏ ਇਹਨਾਂ ਨੂੰ ਮੰਜੇ ਤੇ ਪਿਆ ਹੋਇਆ?
ਇਹਨਾਂ ਦੀ 7 ਮਹੀਨੇ ਹੋ ਚੱਲੇ ਆ ਜੀ।
7 ਮਹੀਨੇ ਹੋ ਗਏ ਆ।
ਹਾਂਜੀ
ਅੱਛਾ, ਕੰਡੀਸ਼ਨ ਬਹੁਤ ਜ਼ਿਆਦਾ ਖਰਾਬ ਹੋਈ ਪਈ ਹੈ।
ਹਾਂਜੀ, ਬਹੁਤ ਜ਼ਿਆਦਾ, ਵੀ ਦਿਨੋਂ ਦਿਨ ਹੀ ਰਹੀ ਜਾਂਦੇ ਆ।
ਬਾਈ ਗੁਰਵਿੰਦਰ ਸਿੰਘ ਦੇ ਦੋਨੇ ਬੇਟੇ ਮੇਰੇ ਨਾਲ ਮੌਜੂਦ ਨੇ, ਸਕੂਲ ਗਏ ਹੋਏ ਸੀ, ਹੁਣੇ ਹੀ ਆਏ ਆ ਤੇ ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ?
ਆਕਾਸ਼ਦੀਪ ਸਿੰਘ।
ਕਿੰਨੀ ਉਮਰ ਹੈ ਤੁਹਾਡੀ?
ਜੀ 12 ਸਾਲ।
12 ਸਾਲ। ਕਿੰਨਵੀਂ ਚ ਪੜ੍ਹਦੇ ਹੋ?
ਜੀ ਛੇਵੀਂ 'ਚ।
6ਵੀਂ ਚ। ਅੱਛਾ, ਮੰਮੀ ਦੀ ਡੈਥ ਦੀ ਸੁਰਤ ਹੈ ਤੁਹਾਨੂੰ, ਮਤਲਬ ਕਦੋਂ ਕੁ ਡੈਥ ਹੋਈ ਹੈ?
ਜੀ ਸਾਲ ਕੁ ਹੀ ਹੋ ਗਿਆ ਹੋਣਾ।
ਅੱਛਾ, ਕਿੰਨਾ ਕੁ ਚਿਰ ਬਿਮਾਰ ਰਹੇ ਆ ਪਤਾ ਹੈ?
ਜੀ 2-3 ਮਹੀਨੇ ਬਿਮਾਰ ਰਹੇ।
2-3 ਮਹੀਨੇ ਬਿਮਾਰ ਰਹੇ ਆ।
ਹਾਂਜੀ।
ਅੱਛਾ, ਕੀ ਹੋਇਆ ਸੀ ਮੰਮੀ ਨੂੰ?
ਜੀ ਉਹ ਗੁਰਦੇ ਕੰਮ ਛੱਡ ਗਏ ਸੀ ਅਤੇ ਨਾਲੇ ਦੂਜੇ ਲੀਵਰ 'ਚ ਆ ਦੂਜਾ ਫੰਕਸ਼ਨ ਜੀ 'ਚ ਅਤੇ ਕਾਲਾ ਪੀਲੀਆ ਸੀ।
ਅੱਛਾ, ਕਾਲਾ ਪੀਲੀਆ ਸੀ, ਇਹ ਸਾਰਾ ਪਤਾ ਹੈ ਮਤਲਬ।
ਹਾਂਜੀ।
ਅੱਛਾ, ਫਿਰ ਹੁਣ ਰੋਟੀ ਟੁੱਕ ਕੌਣ ਬਣਾਉਂਦਾ, ਡੈਡੀ ਬਣਾਉਂਦੇ ਆ?
ਹਾਂਜੀ।
ਅੱਛਾ, ਤੇ ਕੰਮਕਾਰ ਫਿਰ ਡੈਡੀ ਕੰਮਕਾਰ ਤੇ ਕਦੋਂ ਜਾਂਦੇ ਆ?
ਜੀ ਕੰਮ ਕਾਰ 'ਤੇ ਜੀ ਜਾਂਦੇ ਹੀ ਨਹੀਂ।
ਫਿਰ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ?
ਜੀ ਉਹ ਤਨਖਾਹ ਜਿਹੜੀ ਬੀਬੀ ਦੀ ਆਉਂਦੀ ਉਹਦੇ ਨਾਲ ਜੀ।
ਅੱਛਾ, ਜਿਹੜੀ ਪੈਨਸ਼ਨ ਵੱਜੀ ਹੋਈ ਹੈ।
ਹਾਂਜੀ।
ਅੱਛਾ, ਦਾਦੀ ਵੀ ਤੁਹਾਡੇ ਹੁਣ ਬਿਮਾਰ ਨੇ ਹਨਾ?
ਹਾਂਜੀ।
ਪਹਿਲਾਂ ਦਾਦੀ ਕਰਦੇ ਹੁੰਦੇ ਸੀ ਕੰਮਕਾਰ?
ਹਾਂਜੀ।
ਅੱਛਾ, ਕਿੰਨੇ ਕੁ ਮਹੀਨੇ ਹੋ ਗਏ ਦਾਦੀ ਨੂੰ ਏਦਾਂ ਪਏ?
ਜੀ 2 ਕੁ ਮਹੀਨਾ 2 ਮਹੀਨੇ ਹੋ ਗਏ ਹੋਣੇ ਆ।
2 ਮਹੀਨੇ ਹੋ ਗਏ ਹੋਣੇ। ਕੋਈ ਪੁੱਤ ਚਾਚੀ, ਤਾਈ, ਭੂਆ, ਮਾਮੀ ਕੋਈ ਵੀ ਨਹੀਂ ਤੁਹਾਨੂੰ ਆ ਕੇ ਕਹਿੰਦੀ ਵੀ ਪੁੱਤ ਮੈਂ ਰੋਟੀ ਬਣਾ ਦਿਆ ਕਰੂੰ, ਜਾਂ ਕਦੇ ਕਿਸੇ ਨੇ ਆਖਿਆ ਹੋਵੇ ਵੀ ਅਸੀਂ ਤੁਹਾਨੂੰ ਨਾਨਕੇ ਲੈ ਜਾਂਦੇ ਆ ਜਾਂ ਦਾਦਕੇ ਲੈ ਜਾਂਦੇ ਆ?
ਨਹੀਂ ਜੀ।
ਨਹੀਂ, ਘਰ ਦੇ ਹੀ ਕੰਮ ਆਉਂਦੇ ਆ।
ਹਾਂਜੀ।
ਅੱਛਾ, ਠੀਕ ਹੈ। ਤੁਹਾਡਾ ਕੀ ਨਾਮ ਹੈ?
ਰਮਾਨਦੀਪ।
ਹਾਂਜੀ, ਅਰਮਾਨਦੀਪ ਸਿੰਘ।
ਰਮਾਨਦੀਪ ਸਿੰਘ।
ਅੱਛਾ, ਤੁਸੀਂ ਛੋਟੇ ਹੋ, ਇਹਨਾਂ ਤੋਂ ਛੋਟੇ ਹੋ?
ਹਾਂਜੀ।
ਕਿੰਨੀ ਉਮਰ ਹੈ? 10 ਸਾਲ?
8 ਸਾਲ।
8 ਸਾਲ।
ਫਿਰ ਕੀ ਹੋਇਆ, ਮੈਂ ਤੇਰੇ ਕੋਲ ਨਾਲ ਹੀ ਖੜਾ ਵਾਂ।
ਓਏ ਹੋਏ, ਐਵੇਂ ਤਾਂ ਰਵਾ ਹੀ ਦਿੱਤਾ ਵਿਚਾਰਾ।
ਮੈਂ ਤੇਰੇ ਨਾ ਫਿਰ ਪੇ ਵਾਲਾ, ਮੈਂ ਤੇਰੇ ਨਾਲ ਖੜਾ, ਹਰ ਕੋਈ ਕਮੀ ਤੇਰੀ ਪੂਰੀ ਕਰਦਾ ਨਾ, ਆਹ ਕੰਮ ਨਹੀਂ।
ਅੱਛਾ, ਪੜ੍ਹ ਲਿਖ ਕੇ ਕੀ ਬਣਨਾ ਅਰਮਾਨ? ਹੈਂ, ਇੱਧਰ ਦੇਖੋ ਮੇਰੇ ਕੰਨੀ।
ਉਹ ਦੀਦੀ ਲਵੇ, ਦੀਦੀ ਲਵੇ, ਕੁਛ ਨਹੀਂ ਕਹਿੰਦਾ।
ਆ ਜਾ, ਆਪਾਂ ਗੱਲ ਹੀ ਕਰਦੇ ਆ। ਕੀ ਬਣਨਾ ਚਾਹੁੰਦਾ ਅਰਮਾਨ, ਕੀ ਬਣਨਾ ਚਾਹੁੰਦਾ? ਕਿਹੜੇ ਸਕੂਲ 'ਚ ਪੜ੍ਹਨਾ ਚਾਹੁੰਦਾ ਅਰਮਾਨ? ਵਧੀਆ ਵਧੀਆ ਪੜ੍ਹਾਈ ਆਪਣੇ ਸਕੂਲ ਦੇ ਵਿੱਚ ਵਧੀਆ ਪੜ੍ਹਾਉਂਦੇ ਆ?
ਪਰ।
ਹਾਂਜੀ।
ਅੱਛਾ, ਕਿਹੜੇ ਸਕੂਲ 'ਚ ਪੜ੍ਹਦਾ?
ਸਰਕਾਰੀ।
ਸਰਕਾਰੀ 'ਚ। ਅੱਛਾ, ਕੀ ਬਣਨਾ ਚਾਹੁੰਦਾ ਅਰਮਾਨ ਵੱਡਾ ਹੋ ਕੇ, ਕੀ ਬਣਨਾ?
ਪੁਲਿਸ।
ਪੁਲਿਸ ਵਾਲਾ ਬਣਨਾ ਚਾਹੁੰਦਾ? ਅੱਛਾ, ਕਿਹੜੀ ਕਲਾਸ 'ਚ ਹੋ ਗਿਆ ਹੁਣ?
ਪੰਜਵੀਂ।
ਪੰਜਵੀਂ 'ਚ। ਬਣੇਗਾ, ਬਣੇਗਾ, ਤੂੰ ਪੁਲਿਸ ਵਾਲਾ ਪੱਕਾ ਬਣੇਗਾ ਜਦੋਂ ਤੂੰ ਇੰਨੀ ਲਗਨ ਨਾਲ ਪੜ੍ਹਾਈ ਕਰਦਾ। ਅੱਛਾ, ਕਿੰਨੀ ਕੁ ਪਰਸੈਂਟੇਜ ਆਉਂਦੀ ਆ ਆਪਾਂ ਨੂੰ ਜਾਂ ਕਿਵੇਂ ਆ ਪੜ੍ਹਾਈ ਦੇ ਵਿੱਚ?
ਵਧੀਆ।
ਕਿਹੜੀ ਸਬਜੈਕਟ ਵਧੀਆ ਲੱਗਦਾ?
ਪੰਜਾਬੀ।
ਪੰਜਾਬੀ ਵਧੀਆ ਲੱਗਦਾ? ਅੱਛਾ, ਠੀਕ ਹੈ ਜੀ, ਠੀਕ ਹੈ। ਕਿੰਨੇ ਤੱਕ ਦਾ ਸਕੂਲ ਹੈ ਤੁਹਾਡੇ ਇੱਥੇ ਪਿੰਡ 'ਚ?
12ਵੀਂ ਤੱਕ।
12ਵੀਂ ਤੱਕ। ਅੱਛਾ, 12ਵੀਂ ਤੱਕ ਤਾਂ ਫਿਰ ਆਰਾਮਦਾਰੀ ਨਾਲ ਪੜ੍ਹ ਸਕਦਾ ਤੂੰ। ਭੱਜਣ ਜਾਂਦਾ ਹੁੰਦਾ ਸਵੇਰੇ? ਤੇ ਫਿਰ ਪੁਲਿਸ ਵਾਲਾ ਕਿੱਦਾਂ ਬਣੇਗਾ? ਹੈਂ, ਰੇਸ ਲਾਇਆ ਕਰ ਤੜਕੇ। ਬਾਈ ਜੀ, ਤੁਸੀਂ ਪਿੰਡ ਚੋਂ ਤੇ ਤੁਹਾਡੇ ਕੋਲੋਂ ਜਮਾਂ ਸ਼ੁਰੂ ਤੋਂ ਹਾਲਾਤ ਪੁੱਛਣਾ ਚਾਹੂੰਗੀ, ਕਿਉਂਕਿ ਤੁਸੀਂ ਦੇਖਿਆ ਹੋਊਗਾ ਪਰਿਵਾਰ ਇਹ, ਹਨਾ, ਜ਼ਿਮੀਂਦਾਰ ਪਰਿਵਾਰ ਸੀ, ਕਿਵੇਂ ਦਾ ਕਾਰੋਬਾਰ ਸੀ ਇਹਨਾਂ ਦਾ ਤੇ ਕੀ ਹਾਲਾਤ ਹੁੰਦੇ ਸੀ ਜਦੋਂ ਤੋਂ ਤੁਸੀਂ ਇਸ ਪਰਿਵਾਰ ਨੂੰ ਜਾਣਦੇ ਹੋ?
ਹਾਂਜੀ। ਨਹੀਂ ਜੀ, ਪਹਿਲਾਂ ਤਾਂ ਵਧੀਆ ਸੀ ਇਹ ਪਰਿਵਾਰ। ਇਹਨਾਂ ਦੇ ਬਾਪ ਜਦੋਂ ਸੀਗੇ ਨਾ, ਨਾਲ ਪੈਲੀ ਠੇਕੇ ਲੈਂਦੇ ਹੁੰਦੇ ਸੀ, ਟਰੈਕਟਰ ਸੀ ਇਹਨਾਂ ਕੋਲ।
ਅੱਛਾ। ਹੂੰ।
ਜਦੋਂ ਉਹ ਬਿਮਾਰ ਹੋ ਗਏ ਜੀ, ਉਹਨਾਂ ਦਾ ਖਰਚਾ ਬਹੁਤ ਲੱਗ ਗਿਆ ਜੀ।
ਹੂੰ।
ਫਿਰ ਹੌਲੀ ਹੌਲੀ ਉਹ ਜ਼ਮੀਨ ਛੱਡ ਕੇ ਟਰੈਕਟਰ ਵੇਚ ਕੇ ਡੇਗਿਆ ਪੈ ਗਿਆ।
ਅੱਛਾ।
ਫਿਰ ਮਿਸਿਜ ਇਹਨਾਂ ਦੀ ਪੂਰੀ ਹੋ ਗਈ, ਉਦੋਂ ਖਰਚਾ ਹੋ ਗਿਆ ਜੀ।
ਅੱਛਾ। ਹਾਂ।
ਫਿਰ ਇਹਨੇ ਵਿਚਾਰੇ ਨੇ ਹਾਥੀ ਲਿਆ ਚਲਾਉਣ ਵਾਸਤੇ ਵੀ ਮੇਰਾ ਗੁਜ਼ਾਰਾ ਚੱਲ ਜੂਗਾ ਜੀ।
ਅੱਛਾ। ਹੂੰ।
ਉਹ ਵੇਖੋ ਜੀ, ਉੱਥੇ ਲੈ ਕੇ ਗਿਆ ਗੰਗਾ ਨਗਰ, ਉੱਥੇ ਉਹਨਾਂ ਨੇ ਚਲਾਨ ਕੱਟਤਾ ਜੀ, 20-25 ਹਜ਼ਾਰ ਰੁਪਈਆ ਭਰਨ ਲੱਗ ਗਿਆ ਉਹਨੇ ਤੇ ਉਹ ਛਡਾ ਕੇ ਵਾਪਸ ਲੈ ਕੇ ਆਉਂਦਾ ਸੀ ਜੀ।
ਹੂੰ। ਹੂੰ। ਹੂੰ।
ਤੇ ਆਹ ਤੀਜਾ ਡੇਗਾ ਪੈ ਗਿਆ ਜੀ। ਹੁਣ ਇਹਦੇ ਕੋਲ ਕੋਈ ਸਾਧਨ ਨਹੀਂ ਗਾ ਜੀ ਵਿਚਾਰੇ ਕੋਲ ਰੋਟੀ ਹੈ।
ਕੋਈ ਸਾਧਨ ਨਹੀਂ ਰਿਹਾ।
ਹਾਂਜੀ, ਅਸੀਂ ਬੇਨਤੀ ਕਰਦੇ ਹਾਂ, ਚਲੋ ਕੋਈ ਦਾਨੀ ਸੱਜਣ ਇਹਨਾਂ ਦੀ ਮਦਦ ਕਰਦੇ।
ਅੱਛਾ, ਪਿੰਡ ਦੇ ਵੱਲੋਂ ਵੀ ਕਹਿੰਦੇ ਵੀ ਮਦਦ ਇਹਨਾਂ ਦੀ ਕੀਤੀ ਜਾਂਦੀ ਹੈ, ਖਾਣ ਪੀਣ ਦੀ ਮਦਦ ਕਰ ਦਿੰਦੇ ਆ।
ਹਾਂਜੀ। ਬਿਲਕੁਲ ਜੀ, ਬਿਲਕੁਲ, ਹਾਂਜੀ ਹਾਂਜੀ, ਬਿਲਕੁਲ ਕਰਦੇ ਆ ਜੀ ਸਾਰੇ ਮੋਤਬਰ ਬੰਦਿਆਂ ਵੱਲੋਂ ਨਾ ਕਿਆ ਕਰਾਂਗੇ ਜੀ, ਹੋਰ ਵੀ ਕਰਨ ਨੂੰ ਚਾਹਵਾਨ ਹੈਗੇ।
ਹਾਂ। ਅੱਛਾ। ਅੱਛਾ, ਠੀਕ ਹੈ।
ਹਾਂਜੀ।
ਅੱਛਾ ਬਈ, ਮੈਂ ਨਾ ਦੇਖਿਆ ਨਾ ਕੋਈ ਘਰ ਦੇ ਬਾਹਰ ਗੇਟ ਸੀਗੇ, ਦਰਵਾਜ਼ੇ ਹੈ ਨਹੀਂਗੇ, ਹਨਾ, ਤੇ ਅੱਜ ਕੱਲ ਮਤਲਬ ਨਸ਼ੇੜੀ ਬਹੁਤ ਨੇ, ਹਨਾ, ਤੇ ਇਹਨਾਂ ਦੇ ਘਰ ਦੇ ਵਿੱਚ ਵੀ ਇਦਾਂ ਹੋਇਆ, ਕਹਿੰਦੇ ਵੀ ਸਿਲੰਡਰ ਹੀ ਚੁੱਕ ਕੇ ਲੈ ਗਏ ਸੀ।
ਕਹਿੰਦਾ ਜੀ ਇੱਕ ਸਿਲੰਡਰ ਲੈ ਕੇ ਚੁੱਕ ਕੇ, 20 ਕੁ ਕਿੱਲੋ ਆਟਾ ਸੀ ਵਿਚਾਰੇ ਕੋਲ, ਉਹ ਆਟਾ ਵੀ ਚੁੱਕ ਕੇ ਲੈ ਗਏ ਜੀ।
ਓਏ ਹੋਏ। ਅੱਛਾ।
ਬਸ ਸੋਚ ਤਾਂ ਲੈਂਦੇ ਜੀ, ਗਰੀਬ ਤਾਂ ਅੱਗੇ ਹੀ ਵਿਚਾਰਾ ਮਰਿਆ ਪਿਆ ਜੀ, ਜ਼ਿਮੀਂਦਾਰ ਭਰਾ ਹੈ ਜੀ।
ਇੰਨੇ ਮਾੜੇ ਹਾਲਾਤ ਆ ਜਿਹੜੇ ਉਹ ਘਰ ਦੇ ਹੋਏ ਪਏ ਆ।
ਬਹੁਤ ਬਹੁਤ ਔਖਾ।
ਅੱਛਾ, ਠੀਕ ਹੈ ਜੀ, ਮਿਹਰਬਾਨੀ। ਸਤਿ ਸ਼੍ਰੀ ਅਕਾਲ ਮਾਤਾ, ਕੀ ਨਾਮ ਹੈ ਜੀ ਤੁਹਾਡਾ?
ਸੱਚ ਕੁਲਵੰਤ ਕੌਰ।
ਅੱਛਾ, ਜਿਵੇਂ ਬੇਟਾ ਦੱਸ ਰਿਹਾ ਕਿ ਤੁਸੀਂ ਬਹੁਤ ਜ਼ਿਆਦਾ ਬਿਮਾਰ ਹੋ, ਕੀ ਦੁਖਦਾ ਤੁਹਾਡਾ?
ਢਿੱਡ 'ਚ ਪੀੜ ਹੁੰਦੀ।
ਅੱਛਾ, ਕਿੰਨੇ ਕੁ ਮਹੀਨੇ ਹੋ ਗਏ ਮਾਂ?
6 ਮਹੀਨੇ ਹੋ ਗਏ ਦਵਾਈ ਬੜੀ ਲੈਂਦੇ ਰਹੇ ਹਾਂ, ਹੁਣ ਬਾਹਰੋਂ ਲਿਆਉਂਦੇ ਹਾਂ।
ਅੱਛਾ, ਹੁਣ ਬਾਹਰੋਂ ਲਿਆਉਂਦੇ ਹੋ। ਅੱਛਾ, ਤੇ ਘਰ ਦੇ ਹਾਲਾਤ ਮਾਤਾ ਮੈਂ ਵੇਖੇ ਵੀ ਬਹੁਤ ਤਰਸਯੋਗ ਹੋਏ ਪਏ ਨੇ, ਬਹੁਤ ਔਖਾ ਖਰਚਾ ਜਿਹੜਾ ਪੁੱਤ ਚੱਕਦਾ ਹਨਾ।
ਜੱਟ ਜ਼ਿਮੀਂਦਾਰਾਂ ਦੇ ਘਰਾਂ ਚੋਂ ਸੀ, ਵਧੀਆ ਕਦੇ ਜਦੋਂ ਤੁਸੀਂ ਵਿਆਹੇ ਆਏ ਸੀ ਹਨਾ, ਵਧੀਆ ਹਾਲਾਤ ਹੁੰਦੇ ਸੀ ਉਦੋਂ ਮਾਂ?
ਹਾਂਜੀ।
ਵਧੀਆ ਹਾਲਾਤ ਸੀ, ਤੇ ਵੇਂਦੇ ਵੇਂਦੇ ਰੱਬ ਨੇ ਕਿੱਥੇ ਲਿਜਾ ਕੇ ਸਿੱਟਤਾ।
ਫਿਰ ਵੀ ਬੰਦਾ ਨਾ ਮਰਿਆ ਤਾਂ ਨਾ ਜਿਉਂਦਾ। ਉਹ ਮੈਂ ਨਹੀਂ, ਚਲੋ ਮੇਰੀ ਜ਼ਿੰਦਗੀ ਨਿੱਕੇ ਨਿੱਕੇ ਮੇਰੇ ਪੋਤਰੇ ਨੇ, ਮੈਂ ਇਹਨਾਂ ਨੂੰ ਪਕਾ ਕੇ ਖਵਾਵਾਂ, ਭੱਜੇ ਆਉਂਦੇ ਨੇ ਆਣ ਕੇ ਜੱਫੀ ਪਾਉਂਦੇ, ਤੇ ਮੇਰਾ ਵੀ ਪਤਾ ਹੈਗਾ।
ਹੂੰ ਹੂੰ ਅੱਛਾ, ਹੁਣ ਫਿਰ ਪੁੱਤ ਬਣਾਉਂਦਾ ਰੋਟੀ?
ਹਾਂ, ਇਹ ਵੀ ਆਉਂਦਾ ਬਾਹਰ ਅੰਦਰ, ਇਹ ਰੋਟੀ ਬਣਾਉਂਦਾ, ਇਹ ਲੀੜੇ ਧੋਂਦਾ,
ਹੂੰ। ਅੱਛਾ,
ਇਹ ਸਭ ਕੁਛ ਕਰਦਾ।
ਦੇਖਿਆ ਨਹੀਂ ਜਾਂਦਾ, ਇਹ ਚੀਜ਼ਾਂ ਦੇਖਣੀਆਂ ਨਹੀਂ ਬਹੁਤ।
ਨਹੀਂ ਦੇਖੀ, ਨਹੀਂ ਦੇਖੀ ਜਾਂਦੀਆਂ।
ਹੂੰ।
ਨੂੰਹ ਨਾ ਮਰਦੀ, ਮੈਂ ਮਰ ਜਾਂਦੀ।
ਆਏ ਹਾਏ।
ਹਾਂ, ਉਹ ਨਾ ਮਰਦੀ।
ਅੱਛਾ, ਜਿਵੇਂ ਬਾਈ ਨੇ ਦੱਸਿਆ ਵੀ ਪਹਿਲਾਂ ਤੁਹਾਡੇ ਘਰ ਵਾਲਾ ਵੀ ਇੱਕ ਭਿਆਨਕ ਬਿਮਾਰੀ ਦੇ ਨਾਲ ਲੜਿਆ।
ਉਹਨੂੰ ਅਟੈਕ ਹੋ ਗਿਆ ਸੀ।
ਅੱਛਾ, ਅਟੈਕ ਹੋ ਗਿਆ ਸੀ।
ਹਾਂਜੀ, ਉਹਨੂੰ ਕਾਲਾ ਪੀਲੀਆ ਸੀ।
ਪੀਲੀਆ ਵੀ ਹੁੰਦਾ ਹੋਇਆ ਰਿਹਾ। ਤੁਹਾਡੇ ਇਲਾਕੇ 'ਚ ਪਾਣੀ ਬਹੁਤ ਮਾੜਾ ਹੈ ਮਾਤਾ, ਹਨਾ?
ਹਾਂਜੀ, ਨੂੰਹ ਨੂੰ ਪਹਿਲਾਂ ਪੀਲੀਆ ਹੀ ਹੋਇਆ, ਫਿਰ ਬੁਖਾਰ ਚੜ੍ਹਨ ਲੱਗ ਪਿਆ।
ਪੀਣ ਵਾਲੇ ਪਾਣੀ ਦੀ ਬਹੁਤ ਸਮੱਸਿਆ ਹੈ। ਅੱਛਾ।
ਫਿਰ ਅਸੀਂ ਮੁਕਤਸਰ ਲੈ ਗਏ ਤੇ ਮੁਕਤਸਰ ਵਾਲਿਆਂ ਨੇ 3-4 ਦਿਨ ਦਾਖਲ ਰੱਖਿਆ।
ਅੱਛਾ।
ਉਹਨਾਂ ਕਹਿੰਦੇ ਗੁਰਦੇ ਸਾਰੇ ਖਰਾਬ ਆ, ਫੰਕਸ਼ਨ ਹੋ ਗਈ।
ਅੱਛਾ।
ਉਹਨੂੰ ਲੈ ਆਂਦਾ। ਹੁਣ ਮੇਰੇ ਪੋਤਰੇ ਮੈਨੂੰ ਮੁਕਤਸਰ ਨਹੀਂ ਜਾਣ ਦਿੰਦਾ,
ਹੂੰ।
ਅਸੀਂ ਨਹੀਂ ਜਾਣ ਦੇਣਾ ਤੈਨੂੰ।
ਅੱਛਾ, ਠੀਕ ਹੈ। ਹੁਣ ਉਹ ਤੁਹਾਡੇ ਸਹਾਰੇ ਤੇ ਸੀਗੇ ਤੇ ਹੁਣ ਤੁਸੀਂ ਵੀ ਮੰਜੇ ਤੇ ਪੈ ਗਏ।
ਹਾਂ।
ਠੀਕ ਹੈ। ਖੈਰ, ਹਾਲਤ ਜਿਹੜੇ ਆ ਘਰ ਦੇ ਬਹੁਤ ਜ਼ਿਆਦਾ ਖਰਾਬ ਨੇ। ਇਹ ਮਾਤਾ ਹੈ, ਇਹੀ ਇੱਕ ਸਹਾਰਾ ਸੀਗੀ ਬੱਚਿਆਂ ਦਾ, ਤੇ ਹੁਣ ਇਹ ਵੀ ਬੈੱਡ ਤੇ ਪਈ ਹੈ। ਛੋਟੇ ਛੋਟੇ ਬੱਚੇ, ਮਾਸੂਮ ਬੱਚੇ, 8 ਸਾਲ ਦੀ ਉਮਰ ਹੈ ਇੱਕ ਦੀ, 10 ਸਾਲ ਦੀ ਉਮਰ ਹੈ, ਔਰ ਉਹਨਾਂ ਦੀ ਮਾਤਾ ਵੀ ਇਸ ਜਹਾਨੋਂ ਰੁਖਸਤ ਹੋ ਗਈ। ਔਰ ਘਰ ਦੇ ਵਿੱਚ ਇੰਨੀ ਗਰੀਬੀ ਹੈ, ਜਿਵੇਂ ਕਿ ਤੁਹਾਨੂੰ ਅਸੀਂ ਦਿਖਾਈ ਚੁੱਕੇ ਹਾਂ ਕਿ ਕਿਸ ਤਰ੍ਹਾਂ ਦੇ ਹਾਲਾਤ ਹੈ। ਔਰ ਮਾਂ ਵਿਚਾਰੀ ਰੋਂਦੀ ਕੁਰਲਾਉਂਦੀ ਕਹਿ ਰਹੀ ਹੈ ਕਿ ਨੂੰਹ ਨੂੰ ਕੁਛ ਨਾ ਹੁੰਦਾ, ਇਸ ਤੋਂ ਚੰਗਾ ਮੈਂ ਹੀ ਚਲੀ ਜਾਂਦੀ। ਇੱਕ ਚੀਜ਼ ਇੱਥੇ ਹੋਰ ਵੀ ਨੋਟਿਸ ਕਰਨ ਵਾਲੀ ਹੈ, ਇਹਨਾਂ ਨੇ ਜਿਵੇਂ ਦੱਸਿਆ ਕਿ ਜਿਹੜੀ ਨੂੰਹ ਸੀ ਉਹਨੂੰ ਵੀ ਪਹਿਲਾਂ ਪੀਲੀਆ ਹੀ ਹੋਇਆ ਸੀ, ਇਹਨਾਂ ਦੇ ਜਿਹੜੇ ਹਸਬੈਂਡ ਸੀ ਉਹਨਾਂ ਨੂੰ ਵੀ ਪੀਲੀਆ ਹੀ ਹੋਇਆ ਸੀ। ਉਦੋਂ ਬਾਅਦ ਚ ਬਿਮਾਰੀਆਂ ਜਿਹੜੀਆਂ ਅੱਗੇ ਜਾ ਕੇ ਭਿਅੰਕਰ ਰੂਪ ਧਾਰਨ ਕਰ ਲੈਂਦੀਆਂ ਨੇ। ਤੇ ਇਸ ਇਲਾਕੇ ਦੇ ਵਿੱਚ ਪਾਣੀ ਦੀ ਸਮੱਸਿਆ ਬਹੁਤ ਜ਼ਿਆਦਾ, ਪੀਣ ਵਾਲਾ ਪਾਣੀ ਬਹੁਤ ਜਿਹੜਾ ਮਾੜਾ ਏ, ਜਿਹਦੇ ਕਰਕੇ ਲੋਕਾਂ ਦੇ ਨਾਲ ਇਹ ਚੀਜ਼ਾਂ ਹੋ ਰਹੀਆਂ ਨੇ। ਤੇ ਮੈਂ ਆਪਣੇ ਚੈਨਲ ਦੇ ਮਾਧਿਅਮ ਦੌਰਾਨ ਬੇਨਤੀ ਕਰੂੰਗੀ ਕਿ ਜੇ ਕਿਸੇ ਦਾਨੀ ਸੱਜਣ ਭਰਾ ਦੀ ਇੰਨੀ ਕੁ ਕਪੈਸਿਟੀ ਹੈਗੀ ਹੈ ਕਿ ਇਸ ਘਰ ਦਾ ਖਰਚਾ ਚੁੱਕ ਸਕਦਾ ਹੈ, ਬੱਚਿਆਂ ਦਾ, ਪੜ੍ਹਾਈ ਦਾ, ਜਾਂ ਫਿਰ ਜਿਵੇਂ ਆ ਮਾਤਾ ਦਾ ਇਲਾਜ ਹੈ ਉਹੀ ਘੱਟੋ ਘੱਟ ਕਰਵਾਇਆ ਜਾਵੇ, ਤੇ ਘਰ ਦੇ ਹਾਲਾਤ ਆ ਜਿਹੜੇ ਉਹ ਫਿਰ ਸੁਧਰ ਸਕਦੇ ਆ। ਬਈ ਆਪਦਾ ਮੋਬਾਈਲ ਨੰਬਰ ਇਹ 'ਚ ਜ਼ਰੂਰ ਬੋਲ ਦਿਓ
62392 32343।
ਜੀ। ਇਸ ਨੰਬਰ ਤੇ ਇਹਨਾਂ ਦਾ ਗੂਗਲ ਪੇ ਨੰਬਰ ਵੀ ਚੱਲਦਾ ਹੈ, ਚੱਲਦਾ ਨਾ ਬਈ?
ਹਾਂਜੀ।
ਤੇ ਇਸੇ ਨੰਬਰ ਤੇ ਤੁਸੀਂ ਬਾਈ ਨੂੰ ਕੰਟੈਕਟ ਕਰ ਸਕਦੇ ਹੋ। ਜਿਵੇਂ ਮੈਂ ਪਹਿਲਾਂ ਦੱਸ ਕੇ ਹਟੀ ਹਾਂ ਕਿ ਪਾਕਾਂ ਪਿੰਡ ਹੈ, ਮੁਕਤਸਰ ਜ਼ਿਲ੍ਹੇ ਦੇ ਵਿੱਚ ਇਹ ਪੈਂਦਾ, ਤੇ ਤੁਸੀਂ ਇੱਥੇ ਆ ਕੇ ਘਰ-ਬਾਰ ਵੀ ਬਾਈ ਦਾ ਵੇਖ ਸਕਦੇ ਹੋ। ਹਾਲਤ ਬਹੁਤ ਤਰਸਯੋਗ ਨੇ। ਛੋਟੇ ਛੋਟੇ ਬੱਚਿਆਂ ਦੇ ਮੂੰਹ ਨੂੰ ਮੈਂ ਜ਼ਰੂਰ ਕਹੂੰਗੀ ਕਿ ਜਿੰਨੀ ਕੁ ਮਦਦ ਕਿਸੇ ਕੋਲੋਂ ਹੋ ਸਕਦੀ ਹੈ ਉਹ ਬਈ ਕਰਦੇ, ਕਿਉਂਕਿ ਕਹਿੰਦੇ ਹੁੰਦੇ ਆ ਨਾ, ਦਾਨ ਹਮੇਸ਼ਾ ਗਰੀਬ ਦੇ ਦਾ ਕਰਨਾ ਚਾਹੀਦਾ, ਗਰੀਬ ਨੂੰ ਕਰਨਾ ਚਾਹੀਦਾ। ਤੇ ਜੇ ਤੁਸੀਂ ਅਸਲ ਦੇ ਵਿੱਚ ਦਾਨ ਕਰਨੇ ਆ ਤੇ ਇਹੋ ਜਿਹੇ ਪਰਿਵਾਰ ਬਥੇਰੇ ਨੇ ਜਿਹੜੇ ਸੱਚਮੁੱਚ ਉਹ ਦਾਨ ਲੈਣ ਦੇ ਹੱਕਦਾਰ ਨੇ। ਸੱਚਮੁੱਚ ਜਿੱਥੇ ਤੁਹਾਡਾ ਕੀਤਾ ਦਾਨ ਹੈ ਜਿਹੜਾ ਉਹ ਲੱਗਣਾ ਹੈ, ਦਰਗਾਹ ਤੱਕ ਜਿਹੜੀਆਂ ਤੁਹਾਡੀਆਂ ਮੁਰਾਦਾਂ ਨੇ ਉਹ ਜਾਣੀਆਂ, ਤਾਂ ਇਹੋ ਜਿਹੇ ਉਹ ਲੋਕ ਹੁੰਦੇ ਆ।